ਅੱਜ ਦੀ ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਹਰਿਆਣਾ ਦੇ ਰੋਹਤਕ ਜ਼ਿਲ੍ਹੇ ਤੋਂ। ਇੱਥੇ ਪ੍ਰਦੀਪ ਮਲਿਕ ਨਾਮ ਦਾ ਇੱਕ ਸ਼ਖਸ ਰਹਿੰਦਾ ਸੀਗਾ, ਜਿਹਦੀ ਉਮਰ ਸੀਗੀ ਪੰਤਾਲੀ ਸਾਲ ਤੇ ਇਹ ਇੱਕ ਪ੍ਰਾਪਰਟੀ ਡੀਲਰ ਹੁੰਦਾ ਆ ਤੇ ਇਹਦਾ ਜਿਹੜਾ ਕੰਮ ਆ ਉਹ ਦੂਰ ਦੂਰ ਤੱਕ ਫੈਲਿਆ ਹੁੰਦਾ ਆ। ਇਹਦਾ ਇਹਦੇ ਜ਼ਿਲ੍ਹੇ ਦੇ ਵਿੱਚ, ਰੋਹਤਕ ਜ਼ਿਲ੍ਹੇ ਦੇ ਵਿੱਚ ਇਹਦਾ ਬਹੁਤ ਨਾਮ ਹੁੰਦਾ ਆ ਤੇ ਵੱਡੇ ਵੱਡੇ ਲੋਕਾਂ ਦੇ ਨਾਲ ਹੈ ਜਿਹੜੇ ਇਹਦੇ ਸੰਬੰਧ ਹੁੰਦੇ ਆ ਤੇ ਇੱਕ ਨਾਮੀ ਗ੍ਰਾਮੀ ਨਾਮ ਹੋਣ ਕਰਕੇ ਹੈ ਜਿਹੜਾ ਇਹਨੂੰ ਹਮੇਸ਼ਾ ਆਪਣੀ ਜਾਨ ਦਾ ਵੀ ਖਤਰਾ ਬਣਿਆ ਰਹਿੰਦਾ ਸੀਗਾ, ਕਿਉਂਕਿ ਇਹਦਾ ਕੰਮ ਵਧੀਆ ਹੋਣ ਕਰਕੇ ਬਹੁਤ ਵਧੀਆ ਕਮਾਈ ਕਰ ਰਿਹਾ ਸੀਗਾ ਤੇ ਬਹੁਤ ਲੋਕਾਂ ਦੇ ਨਾਲ ਇਹਦੇ ਜਿਹੜੇ ਲੜਾਈ ਝਗੜੇ ਵੀ ਅਕਸਰ ਹੁੰਦੇ ਰਹਿੰਦੇ ਸੀਗੇ। ਤੇ ਇਹਨੇ ਇਸੇ ਕਰਕੇ ਹੀ ਆਪਣੇ ਦੋ ਪਰਸਨਲ ਹੈ ਜਿਹੜੇ ਬਾਡੀਗਾਰਡ ਰੱਖੇ ਹੁੰਦੇ ਆ। ਤੇ ਇਹਦੀ ਫੈਮਿਲੀ ਦੇ ਵਿੱਚ ਇਹਦੀ ਵਾਈਫ ਬਬਲੀ, ਜਿਹਦੀ ਉਮਰ ਸੀਗੀ ਚਾਲੀ ਸਾਲ, ਇਹਦਾ ਇੱਕ ਬੇਟਾ ਹੁੰਦਾ ਆ ਤੇ ਇੱਕ ਬੇਟੀ। ਬੇਟੀ ਦਾ ਨਾਮ ਨੇਹਾ ਆ ਜੋ ਉੱਨੀ ਸਾਲਾਂ ਦੀ ਸੀ ਤੇ ਇਹਦਾ ਜਿਹੜਾ ਬੇਟਾ ਸੀਗਾ ਉਹਦਾ ਨਾਮ ਅਭਿਸ਼ੇਕ ਹੁੰਦਾ ਆ, ਉਹਦੀ ਉਮਰ ਵੀਹ ਸਾਲ ਹੁੰਦੀ ਹੈ। ਤੇ ਇਹ ਬਹੁਤ ਹਸੀ ਖੁਸ਼ੀ ਇਹ ਪਰਿਵਾਰ ਰਹਿ ਰਿਹਾ ਹੁੰਦਾ ਆ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੁੰਦੀ ਘਰ 'ਚ। ਲੋਕ ਜਿਹੜੇ ਵੀ ਇਹਨਾਂ ਨੂੰ ਵੇਂਹਦੇ ਸੀਗੇ ਤੇ ਉਹਨਾਂ ਦਾ ਸੁਪਨਾ ਹੁੰਦਾ ਸੀਗਾ ਕਿ ਕਾਸ਼ ਐਵੇਂ ਦੀ ਫੈਮਿਲੀ ਸਾਡੀ ਵੀ ਹੋਈ, ਕਿਉਂਕਿ ਬਹੁਤ ਪੈਸਾ ਹੋਣ ਹੋਣ ਦੇ ਬਾਵਜੂਦ ਵੀ ਇਹਨਾਂ ਲੋਕਾਂ 'ਚ ਰੱਤੀ ਭਰ ਵੀ ਹੰਕਾਰ ਨਹੀਂ ਸੀ। ਬਹੁਤ ਹਸੀ ਖੁਸ਼ੀ ਸਾਰਿਆਂ ਨਾਲ, ਬਹੁਤ ਹੀ ਮਿਲਣਸਾਰ ਸੀਗੇ ਇਹ ਲੋਕ। ਤੇ ਹੁਣ ਕੀ ਹੁੰਦਾ ਆ, ਇਹਨਾਂ ਦੇ ਪਰਿਵਾਰ 'ਚ ਜਿੱਦਾਂ ਉੱਪਰੋਂ ਦਿਖ ਰਿਹਾ ਸੀ, ਅੰਦਰੋਂ ਉੱਦਾਂ ਦਾ ਕੁਝ ਨਹੀਂ ਸੀ। ਹੁਣ ਦਿਨ ਆਉਂਦਾ ਆ ਸਤਾਈ ਅਗਸਤ ਦੋ ਹਜ਼ਾਰ ਇੱਕੀ ਦਾ, ਦੁਪਹਿਰ ਲਗਭਗ ਦੋ ਵਜੇ ਦਾ ਟਾਈਮ ਹੁੰਦਾ ਆ ਤੇ ਇਹਨਾਂ ਦਾ ਬੇਟਾ ਸੀ ਉਹ ਘਰ ਆਇਆ ਹੁੰਦਾ ਹੈ। ਜਦੋਂ ਉਹ ਘਰ ਆਉਂਦਾ ਆ ਤੇ ਦਰਵਾਜ਼ੇ ਨੂੰ ਨੌਕ ਕਰਦਾ ਆ, ਅੱਗੋਂ ਦਰਵਾਜ਼ਾ ਕੋਈ ਖੋਲ੍ਹਦਾ ਨਹੀਂ, ਤਾਂ ਫਿਰ ਉਹਨਾਂ ਨੂੰ ਫੋਨ ਕਰਦਾ ਹੈ। ਜਦੋਂ ਫੋਨ ਵੀ ਕੋਈ ਨਹੀਂ ਚੱਕਦਾ ਤੇ ਇਹਨਾਂ ਦੇ ਘਰ ਦੇ ਨਾਲ ਹੀ ਇਹਦੇ ਚਾਚਾ ਜੀ ਦਾ ਘਰ ਹੁੰਦਾ ਆ, ਮਤਲਬ ਆਪਸ 'ਚ ਇਹਨਾਂ ਦੇ ਘਰ ਜੁੜੇ ਹੋਏ ਸੀਗੇ। ਤੇ ਜਦੋਂ ਉਹਨਾਂ ਨੂੰ ਫੋਨ ਕਰਦਾ ਹੈ, ਉਹਨਾਂ ਨੂੰ ਪੁੱਛਦਾ ਹੈ ਕਿ ਮੇਰੇ ਘਰ ਦੇ ਤੁਹਾਨੂੰ ਕੁਝ ਦੱਸ ਕੇ ਗਏ ਆ, ਕਿਤੇ ਬਾਹਰ ਗਏ ਹੋਣ ਤੇ ਤੁਹਾਨੂੰ ਦੱਸ ਕੇ ਗਏ ਹੋਣ, ਕਿਉਂਕਿ ਮੈਨੂੰ ਇਸ ਬਾਰੇ ਕੁਝ ਨਹੀਂ ਪਤਾ, ਮੈਨੂੰ ਕੋਈ ਜਾਣਕਾਰੀ ਨਹੀਂ ਤੇ ਦਰਵਾਜ਼ਾ ਜਿਹੜਾ ਅੱਗੋਂ ਲੌਕ ਆ, ਹੁਣ ਮੈਂ ਕੀ ਕਰਾਂ? ਤਾਂ ਉਹ ਅੱਗੋਂ ਦੱਸਦੇ ਹੈ ਕਿ ਨਹੀਂ, ਸਾਨੂੰ ਇਸ ਬਾਰੇ ਕੁਝ ਨਹੀਂ ਪਤਾ ਔਰ ਨਾ ਹੀ ਸਾਨੂੰ ਕੁਝ ਦੱਸ ਕੇ ਗਏ ਹੈ। ਤਾਂ ਹੁਣ ਇਹ ਜਿਹੜਾ ਅਭਿਸ਼ੇਕ ਸੀਗਾ, ਇਹਨੂੰ ਫਿਕਰ ਹੋਣੀ ਸ਼ੁਰੂ ਹੋ ਜਾਂਦੀ ਹੈ ਤੇ ਇਹ ਹੁਣ ਕੀ ਕਰਦਾ ਆ, ਆਪਣੇ ਚਾਚਾ ਜੀ ਦੇ ਘਰ ਤੋਂ ਆਪਣੇ ਘਰ 'ਚ ਐਂਟਰ ਹੁੰਦਾ ਆ ਟੈਰਿਸ ਤੋਂ। ਤੇ ਜਦੋਂ ਐਂਟਰ ਹੁੰਦਾ ਆ, ਅੰਦਰ ਵੜਦਿਆਂ ਹੀ ਇਹਦੀਆਂ ਜੋ ਚੀਕਾਂ ਨਿਕਲ ਜਾਂਦੀਆਂ ਆ ਤੇ ਜਦੋਂ ਇਹਦੇ ਚਾਚਾ ਜੀ ਦੀ ਆਵਾਜ਼ ਸੁਣਦੇ ਆ ਤਾਂ ਉਹ ਵੀ ਘਬਰਾ ਜਾਂਦੇ ਆ ਤੇ ਉਹ ਵੀ ਹੈ ਜਿਹੜੇ ਉਹ ਅੰਦਰ ਆਉਂਦੇ ਆ ਤਾਂ ਵੇਖਦੇ ਆ ਉੱਥੇ ਤਾਂ ਖੂਨ ਹੀ ਖੂਨ ਹੋਇਆ ਹੁੰਦਾ ਆ। ਹੁਣ ਇਹਦੇ ਜਿਹੜੇ ਚਾਚਾ ਜੀ ਸੀਗੇ ਉਹ ਵੀ ਘਬਰਾ ਜਾਂਦੇ ਆ। ਉਹ ਵੇਖਦੇ ਆ ਕਿ ਉਹਨਾਂ ਦੇ ਭਰਾ ਦੀ ਵੀ ਲਾਸ਼ ਪਈ ਹੈ, ਉਹਨਾਂ ਦੀ ਭਰਜਾਈ ਦੀ ਤੇ ਉਹਨਾਂ ਦੀ ਭਤੀਜੀ ਦੀ ਵੀ ਉੱਥੇ ਲਾਸ਼ ਪਈ ਹੁੰਦੀ ਹੈ। ਤੇ ਇੱਕ ਹੈ ਜਿਹੜਾ ਇਹ ਅਭਿਸ਼ੇਕ ਹੁੰਦਾ, ਇਹਦੀ ਨਾਨੀ ਵੀ ਉੱਥੇ ਆਏ ਹੁੰਦੇ ਆ ਇਹਨਾਂ ਨੂੰ ਮਿਲਣ ਤੇ ਇੱਕ ਲਾਸ਼ ਉਹਨਾਂ ਦੀ ਹੁੰਦੀ ਹੈ।
ਹੁਣ ਇਸ ਤੋਂ ਬਾਅਦ ਜਿਹੜੇ ਅਭਿਸ਼ੇਕ ਦੇ ਚਾਚਾ ਹੁੰਦੇ ਆ, ਉਹ ਪੁਲਿਸ ਨੂੰ ਫੋਨ ਕਰਦੇ ਆ, ਪੁਲਿਸ ਮੌਕੇ ਤੇ ਪਹੁੰਚਦੀ ਹੈ ਤੇ ਜਿਹੜੀਆਂ ਇਹ ਚਾਰ ਡੈੱਡ ਬੋਡੀ ਸੀਗੀਆਂ, ਇਹਨਾਂ ਨੂੰ ਲਿਜਾਇਆ ਜਾਂਦਾ ਹੈ ਪੋਸਟਮਾਰਟਮ ਦੇ ਲਈ। ਪਰ ਹਾਂ, ਇਹਨਾਂ 'ਚੋਂ ਇੱਕ ਜਿਹੜੀ ਨੇਹਾ ਸੀਗੀ, ਉਹਦੇ ਸਾਹ ਹੈ ਜਿਹੜੇ ਉਹ ਚੱਲ ਰਹੇ ਹੁੰਦੇ ਆ ਤੇ ਉਹਨੂੰ ਜਦੋਂ ਹਸਪੀਟਲ ਲੈ ਕੇ ਜਾਇਆ ਜਾਂਦਾ ਆ, ਉਸ ਤੋਂ ਚਾਲੀ ਘੰਟੇ ਬਾਅਦ ਤੱਕ ਉਹ ਜ਼ਿੰਦਾ ਰਹੀ ਸੀਗੀ, ਪਰ ਉਸ ਤੋਂ ਬਾਅਦ ਜਿਹੜੀ ਉਹਦੀ ਵੀ ਮੌਤ ਹੋ ਜਾਂਦੀ ਹੈ। ਹੁਣ ਜਦੋਂ ਜਾਂਚ ਹੁੰਦੀ ਹੈ ਤਾਂ ਉਹਦੇ ਵਿੱਚ ਪਾਇਆ ਜਾਂਦਾ ਆ, ਜਿਹੜਾ ਅਭਿਸ਼ੇਕ ਦਾ ਪਿਤਾ ਹੁੰਦਾ ਆ, ਉਹਨੂੰ ਤਿੰਨ ਗੋਲੀਆਂ ਲੱਗੀਆਂ ਹੁੰਦੀਆਂ ਆ ਤੇ ਬਾਕੀਆਂ ਨੂੰ ਇਹ ਜਿਹੜਾ ਉਹ ਦੋ ਦੋ ਗੋਲੀਆਂ ਲੱਗੀਆਂ ਸੀਗੀਆਂ। ਤੇ ਇਸ ਤੋਂ ਬਾਅਦ ਇਹ ਜਿਹੜੀ ਪੁਲਿਸ ਹੈ ਜਿਹੜੀ ਆਪਣੀ ਇਨਵੈਸਟੀਗੇਸ਼ਨ ਕਰਦੀ ਹੈ, ਤਾਂ ਅਭਿਸ਼ੇਕ ਤੋਂ ਤਾਂ ਪੁੱਛਤਾਛ ਨਹੀਂ ਉਦੋਂ ਕੀਤੀ ਜਾਂਦੀ, ਕਿਉਂਕਿ ਉਸ ਟਾਈਮ ਤਾਂ ਉਹ ਸਦਮੇ ਵਿੱਚ ਸੀਗਾ। ਹੁਣ ਇਹ ਸਤਾਈ ਅਗਸਤ ਦੀ ਗੱਲ ਹੁੰਦੀ ਹੈ ਤੇ ਸਤਾਈ ਅਗਸਤ ਨੂੰ ਜਿਹੜਾ ਇਹ ਅਭਿਸ਼ੇਕ ਹੁੰਦਾ ਹੈ, ਆਪਣੇ ਚਾਚਾ ਜੀ ਦੇ ਘਰ ਹੀ ਰੁਕਦਾ ਆ। ਤੇ ਉਸ ਤੋਂ ਬਾਅਦ ਜਿਹੜੀ ਪੁਲਿਸ ਆਪਣੀ ਇਨਵੈਸਟੀਗੇਸ਼ਨ ਕਰਦੀ ਹੈ, ਜਦੋਂ ਪੋਸਟਮਾਰਟਮ ਹੋ ਜਾਂਦਾ ਹੈ ਤੇ ਜਿਹੜੀਆਂ ਡੈੱਡ ਬੋਡੀ ਸੀਗੀਆਂ ਉਹ ਉਹਨਾਂ ਦੇ ਘਰ ਵਾਲਿਆਂ ਨੂੰ ਦੇ ਦਿੱਤੀਆਂ ਜਾਂਦੀਆਂ ਆ, ਅਭਿਸ਼ੇਕ ਹੁਣਾਂ ਨੂੰ ਦੇ ਦਿੱਤੀਆਂ ਜਾਂਦੀਆਂ ਆ। ਡੈੱਡ ਬੋਡੀ ਦਾ ਜਿਹੜਾ ਉਹ ਸੰਸਕਾਰ ਕੀਤਾ ਜਾਂਦਾ ਆ। ਉਸ ਤੋਂ ਬਾਅਦ ਪੁਲਿਸ ਹੈ ਜਿਹੜੀ ਆਪਣੀ ਇਨਵੈਸਟੀਗੇਸ਼ਨ ਹੈ ਜਿਹੜੀ ਉਹ ਸ਼ੁਰੂ ਕਰਦੀ ਹੈ। ਹੁਣ ਤਿੰਨ ਦਿਨ ਨਿਕਲ ਜਾਂਦੇ ਆ, ਹੁਣ ਆਉਂਦਾ ਆ ਤੀਹ ਅਗਸਤ ਦੋ ਹਜ਼ਾਰ ਇੱਕੀ। ਹੁਣ ਅਭਿਸ਼ੇਕ ਨੂੰ ਥਾਣੇ ਬੁਲਾਇਆ ਜਾਂਦਾ ਹੈ, ਉਹ ਤੋਂ ਪੁੱਛਤਾਛ ਕੀਤੀ ਜਾਂਦੀ ਹੈ ਕਿ ਤੈਨੂੰ ਕਿਸੇ ਤੇ ਕੋਈ ਸ਼ੱਕ ਹੋਏ, ਤੁਹਾਡੇ ਪਰਿਵਾਰ ਵਾਲਿਆਂ ਦੀ ਕਿਸੇ ਨਾਲ ਕੋਈ ਦੁਸ਼ਮਣੀ, ਕਿਉਂਕਿ ਇਹਨਾਂ ਦੇ ਜਿਹੜੇ ਪਿਤਾ ਜੀ ਸੀਗੇ ਉਹਨਾਂ ਦਾ ਪ੍ਰਾਪਰਟੀ ਡੀਲਰ ਦਾ ਕੰਮ ਸੀਗਾ, ਤਾਂ ਅਕਸਰ ਐਵੇਂ ਹੁੰਦਾ ਆ ਕਿ ਕਿਸੇ ਨਾ ਕਿਸੇ ਨਾਲ ਕੋਈ ਦੁਸ਼ਮਣੀ ਤਾਂ ਨਿਕਲ ਹੀ ਆਉਂਦੀ ਹੈ। ਪਰ ਇੱਥੇ ਪੁਲਿਸ ਹੈ ਜਦੋਂ ਪਤਾ ਕਰਦੀ ਹੈ ਇਹਦੇ ਪਿਤਾ ਜੀ ਬਾਰੇ, ਉਹਨਾਂ ਦਾ ਬੈਕਗਰਾਉਂਡ ਚੈੱਕ ਕਰਦੀ ਹੈ, ਤਾਂ ਐਵੇਂ ਦੀ ਕੋਈ ਗੱਲ ਨਿਕਲ ਕੇ ਸਾਹਮਣੇ ਨਹੀਂ ਆਉਂਦੀ। ਤੇ ਹੁਣ ਇਸ ਤੋਂ ਬਾਅਦ ਕੀ ਹੁੰਦਾ ਆ, ਉਹ ਇਹਨਾਂ ਦੇ ਕਾਲ ਰਿਕਾਰਡ ਵੀ ਚੈੱਕ ਕਰਦੀ ਆ ਪੁਲਿਸ, ਪਰ ਉਹਦੇ 'ਚ ਵੀ ਕੁਝ ਸਾਹਮਣੇ ਨਹੀਂ ਆਉਂਦਾ। ਤੇ ਇਹਨਾਂ ਦੇ ਜਿਹੜੇ ਉੱਥੇ ਸੀਸੀਟੀਵੀ ਕੈਮਰੇ ਲੱਗੇ ਹੋਏ ਸੀਗੇ, ਉਹ ਵੀ ਚੈੱਕ ਕੀਤੇ ਜਾਂਦੇ ਆ, ਪਰ ਕਿਸੇ ਵਿੱਚ ਵੀ ਕੁਝ ਵੀ ਐਵੇਂ ਦਾ ਸ਼ੱਕੀ ਨਹੀਂ ਮਿਲਦਾ। ਹੁਣ ਪੁਲਿਸ ਹੈ ਜਿਹੜੀ ਉਹ ਇੱਥੇ ਇਹਨੂੰ ਅਭਿਸ਼ੇਕ ਨੂੰ ਪੁੱਛਦੀ ਹੈ ਕਿ ਤੂੰ ਉਸ ਦਿਨ ਬਾਹਰ ਕਿਉਂ ਸੀਗਾ, ਤੂੰ ਕਿੱਥੇ ਗਿਆ ਸੀਗਾ? ਤੋਂ ਪੁੱਛਤਾਛ ਜਦੋਂ ਹੁੰਦੀ ਹੈ ਤਾਂ ਇਹ ਦੱਸਦਾ ਹੈ ਕਿ ਮੈਂ ਸਵੇਰੇ ਹੈ ਜਿਹੜਾ ਉਹ ਆਪਣੇ ਘਰ ਵਾਲਿਆਂ ਦੇ ਨਾਲ ਬ੍ਰੇਕਫਾਸਟ ਕੀਤਾ, ਉਸ ਤੋਂ ਬਾਅਦ ਮੈਂ ਚਲਾ ਗਿਆ ਕਿਉਂਕਿ ਮੇਰੇ ਕੁਝ ਦੋਸਤ ਆਏ ਹੋਏ ਸੀ ਤੇ ਸਾਡਾ ਜਿਹੜਾ ਉਹ ਪਾਰਟੀ ਕਰਨ ਦਾ ਪਲਾਨ ਸੀਗਾ, ਅਸੀਂ ਜਿਹੜਾ ਲੰਚ ਸੀਗਾ ਉਹ ਸਾਰਾ ਅਸੀਂ ਇਕੱਠਿਆਂ ਨੇ ਕਰਨਾ ਸੀਗਾ, ਇਸ ਲਈ ਮੈਂ ਘਰੋਂ ਬ੍ਰੇਕਫਾਸਟ ਕਰਕੇ ਨਿਕਲ ਗਿਆ ਤੇ ਜਦੋਂ ਮੈਂ ਵਾਪਸ ਆਇਆ ਤਾਂ ਵੇਖਿਆ ਤਾਂ ਇਹ ਸਭ ਕੁਝ ਹੋਇਆ ਸੀਗਾ। ਹੁਣ ਪੁਲਿਸ ਹੈ ਜਿਹੜੀ ਇਹ ਤੋਂ ਪੁੱਛਦੀ ਹੈ ਕਿ ਕੌਣ-ਕੌਣ ਦੋਸਤ ਸੀਗੇ। ਹੁਣ ਪੁਲਿਸ ਉਹਨਾਂ ਤੋਂ ਵੀ ਪੁੱਛਦੀ ਹੈ ਕਿ ਤੁਸੀਂ ਇਸ ਦਿਨ ਪਾਰਟੀ ਕੀਤੀ, ਤਾਂ ਉਹ ਵੀ ਦੱਸਦੇ ਹੈ ਕਿ ਹਾਂ, ਅਸੀਂ ਇਸ ਦਿਨ ਪਾਰਟੀ ਕੀਤੀ। ਪਰ ਇੱਕ ਗੱਲ ਉਹਦੇ 'ਚ ਇਹ ਵੀ ਉਹਨਾਂ ਨੇ ਦੱਸੀ ਕਿ ਇਹ ਅਭਿਸ਼ੇਕ ਸਾਡੇ ਕੋਲ ਆਇਆ ਸੀਗਾ, ਪਰ ਇਹਨੇ ਹੈ ਜਿਹੜਾ ਉੱਥੇ ਸਾਡੇ ਨਾਲ ਲੰਚ ਨਹੀਂ ਕੀਤਾ। ਤੇ ਹੁਣ ਪੁਲਿਸ ਹੈ ਜਿਹੜੀ ਥੋੜ੍ਹਾ ਥੋੜ੍ਹਾ ਸ਼ੱਕ ਇੱਥੇ ਹੋਣਾ ਸ਼ੁਰੂ ਹੁੰਦਾ ਉਹਨਾਂ ਨੂੰ, ਕਿਉਂਕਿ ਪੁਲਿਸ ਵਾਲਿਆਂ ਨੂੰ ਇਹ ਲੱਗ ਰਿਹਾ ਸੀਗਾ ਕਿ ਜਿਹੜੇ ਘਰ ਕਤਲ ਕਰਨ ਆਏ, ਉਹਨਾਂ ਨੇ ਕਤਲ ਲਈ ਗਨ ਵੀ ਉਹੀ ਯੂਜ਼ ਕੀਤੀ ਜੋ ਇਹਨਾਂ ਦੇ ਘਰ ਸੀਗੀ। ਪੁਲਿਸ ਵਾਲਿਆਂ ਦਾ ਮੰਨਣਾ ਸੀਗਾ ਕਿ ਜਿਹੜਾ ਕਾਤਿਲ ਸੀਗਾ ਉਹ ਆਪਣੇ ਨਾਲ ਕੋਈ ਹਥਿਆਰ ਕਿਉਂ ਨਹੀਂ ਲੈ ਕੇ ਆਇਆ।
ਉਹਨਾਂ ਨੇ ਇਹਨਾਂ ਦੇ ਘਰ ਰੱਖੀ ਹੋਈ ਗਨ ਹੀ ਕਿਉਂ ਯੂਜ਼ ਕੀਤੀ? ਤੇ ਕੁਝ ਉਸ ਗਨ ਦੇ ਉੱਪਰ ਹੈ ਜਿਹੜੇ ਉਹ ਫਿੰਗਰਪ੍ਰਿੰਟ ਵੀ ਸੀਗੇ ਜਿਹੜੇ ਉਹ ਅਭਿਸ਼ੇਕ ਦੇ ਮਿਲੇ, ਪਰ ਇਹਦੇ 'ਚ ਕੋਈ ਚੌਂਕਣ ਵਾਲੀ ਗੱਲ ਨਹੀਂ ਸੀ। ਇਹ ਪ੍ਰਦੀਪ ਦੇ ਪਿਤਾ ਜੀ ਨੇ ਇਹ ਗਨ ਲਿਆ ਕੇ ਘਰ 'ਚ ਰੱਖੀ ਸੀਗੀ ਤਾਂ ਕਿ ਲੋੜ ਪੈਣ ਤੇ ਇਹਨੂੰ ਯੂਜ਼ ਕੀਤਾ ਜਾ ਸਕੇ। ਉਹਨੇ ਆਪਣੇ ਫੈਮਿਲੀ ਦੇ ਸਾਰੇ ਮੈਂਬਰਾਂ ਨੂੰ ਇਹਨੂੰ ਚਲਾਉਣ ਦੇ ਬਾਰੇ ਦੱਸਿਆ ਸੀਗਾ ਕਿ ਲੋੜ ਪੈਣ ਤੇ ਇਹਨੂੰ ਕਿਵੇਂ ਚਲਾਉਣਾ ਆ, ਪਰ ਉਹਨਾਂ ਨੂੰ ਨਹੀਂ ਸੀ ਪਤਾ ਕਿ ਇਹੀ ਗਨ ਉਹਨਾਂ ਦੀ ਮੌਤ ਦਾ ਕਾਰਨ ਬਣੇਗੀ। ਇਸ ਲਈ ਪੁਲਿਸ ਵਾਲਿਆਂ ਨੇ ਜਿਹੜਾ ਜਦੋਂ ਅਭਿਸ਼ੇਕ ਦੇ ਫਿੰਗਰਪ੍ਰਿੰਟਸ ਮਿਲਦੇ ਆ ਤਾਂ ਉਹ ਦੱਸਦਾ ਹੈ ਕਿ ਸਾਨੂੰ ਸਾਡੇ ਪਿਤਾ ਜੀ ਹੈ ਜਿਹੜੇ ਉਹ ਇਹਨੂੰ ਚਲਾਉਣਾ ਸਿਖਾਉਂਦੇ ਸੀਗੇ, ਹੋ ਸਕਦਾ ਆ ਤਾਂ ਕਰਕੇ ਇੱਥੇ ਮਿਲੇ ਹੋਣ। ਹੁਣ ਪੁਲਿਸ ਵਾਲੇ ਇੱਥੇ ਕੁਝ ਨਹੀਂ ਸੀ ਕਰ ਸਕਦੇ। ਹੁਣ ਪੁਲਿਸ ਵਾਲੇ ਕੀ ਕਰਦੇ ਆ, ਜਿਹੜੇ ਇਹਨਾਂ ਦੇ ਗੁਆਂਢੀ ਹੁੰਦੇ ਆ ਉਹਨਾਂ ਤੋਂ ਪੁੱਛਤਾਛ ਕੀਤੀ ਜਾਂਦੀ ਹੈ। ਉਹਨਾਂ ਤੋਂ ਪੁੱਛਦੇ ਆ ਕਿ ਇਹ ਕਿੱਦਾਂ ਦੇ ਸੀਗੇ, ਕਿਉਂਕਿ ਹੁੰਦਾ ਆ ਜਿੱਥੇ ਤੁਸੀਂ ਰਹਿੰਦੇ ਹੋ ਤੁਹਾਡੇ ਗੁਆਂਢੀਆਂ ਤੋਂ ਬਿਹਤਰ ਤੁਹਾਨੂੰ ਹੋਰ ਕੋਈ ਨਹੀਂ ਜਾਣਦਾ। ਤਾਂ ਹੁਣ ਇੱਥੇ ਉਹ ਦੱਸਦੇ ਹੈ ਕਿ ਸਾਨੂੰ ਕਿਤੇ ਨਾ ਕਿਤੇ ਲੱਗਦਾ ਸੀਗਾ ਕਿ ਜਿਹੜਾ ਇਹ ਅਭਿਸ਼ੇਕ ਆ ਇਹ ਨਾਰਮਲ ਨਹੀਂ, ਇਹਦੀਆਂ ਜੋ ਹਰਕਤਾਂ ਆ ਉਹ ਮੁੰਡਿਆਂ ਵਾਲੀਆਂ ਨਹੀਂ, ਇਹ ਕੁੜੀਆਂ ਵਾਲੀਆਂ ਇਹਦੀਆਂ ਹਰਕਤਾਂ ਆ। ਤਾਂ ਉਹ ਦੱਸਦੇ ਆ ਕਿ ਇਹ ਜਿਹੜਾ ਅਭਿਸ਼ੇਕ ਸੀਗਾ ਇਹ ਗੇ ਹੈ। ਔਰ ਇਹਦੇ ਜਦੋਂ ਪੁਲਿਸ ਇਨਵੈਸਟੀਗੇਸ਼ਨ ਕਰਦੀ ਹੈ ਉਹਦੇ 'ਚ ਵੀ ਪਤਾ ਚੱਲਦਾ ਆ ਕਿ ਇਹਦੀ ਇੱਕ ਵੀ ਕੁੜੀ ਸੀਗੀ ਜਿਹੜੀ ਉਹ ਫਰੈਂਡ ਨਹੀਂ ਸੀ, ਇਹਦੀ ਕੋਈ ਗਰਲਫਰੈਂਡ ਨਹੀਂ ਸੀ, ਬਲਕਿ ਇਹਦੇ ਲਿੰਕ 'ਚ ਜਿੰਨੇ ਵੀ ਸੀਗੇ ਉਹ ਮੁੰਡੇ ਹੀ ਸੀਗੇ, ਇਹਦੇ ਮੁੰਡਿਆਂ ਨਾਲ ਹੀ ਲਿੰਕ ਸੀਗੇ ਜਿੰਨੇ ਵੀ ਸੀਗੇ। ਤੇ ਹੁਣ ਪੁਲਿਸ ਨੂੰ ਇੱਥੇ ਇੱਥੇ ਡਾਊਟ ਹੁੰਦਾ ਆ। ਫਿਰ ਪੁਲਿਸ ਹੈ ਜਿਹੜੀ ਆਪਣੇ ਤੌਰ ਤੇ ਜਦੋਂ ਇਨਵੈਸਟੀਗੇਸ਼ਨ ਸ਼ੁਰੂ ਕਰਦੀ ਹੈ ਤਾਂ ਫਿਰ ਇਹਨੂੰ ਉਹ ਸਭ ਤੋਂ ਪਹਿਲਾਂ ਇਹਨੂੰ ਅਰੈਸਟ ਕਰਦੀ ਹੈ, ਤਾਂ ਫਿਰ ਇਹ ਤੋਂ ਸਖਤੀ ਦੇ ਨਾਲ ਜਿਹੜੀ ਉਹ ਪੁੱਛਤਾਛ ਹੁੰਦੀ ਹੈ। ਜਦੋਂ ਇਹ ਤੋਂ ਸਖਤੀ ਦੇ ਨਾਲ ਹੈ ਜਿਹੜੀ ਪੁਲਿਸ ਹੈ ਜਿਹੜੀ ਪੁੱਛਤਾਛ ਕਰਦੀ ਹੈ ਤਾਂ ਫਿਰ ਇਹ ਜੋ ਦੱਸਦਾ ਆ ਉਹ ਹੈਰਾਨ ਕਰ ਦੇਣ ਵਾਲਾ ਹੁੰਦਾ ਆ। ਹੁਣ ਇਹ ਦੱਸਦਾ ਆ ਕਿ ਜਦੋਂ ਤੱਕ ਮੈਂ ਇੱਥੇ ਪੜ੍ਹਦਾ ਸੀਗਾ, ਪਲੱਸ ਟੂ ਦੀ ਪੜ੍ਹਾਈ ਸੀਗੀ ਜਿਹੜੀ ਉਹ ਇਹਨੇ ਰੋਹਤਕ ਤੋਂ ਹੀ ਕੀਤੀ ਹੁੰਦੀ ਹੈ, ਉਦੋਂ ਤੱਕ ਸਭ ਕੁਝ ਠੀਕ ਸੀਗਾ। ਹਾਂ, ਮੈਂ ਐਵੇਂ ਦਾ ਸੀਗਾ, ਪਰ ਮੈਂ ਖੁੱਲ੍ਹ ਕੇ ਆਪਣੇ ਪਰਿਵਾਰ ਵਾਲਿਆਂ ਨੂੰ ਕੁਝ ਦੱਸ ਨਹੀਂ ਸੀ ਸਕਦਾ, ਮੈਂ ਅੰਦਰ ਹੀ ਅੰਦਰ ਪਰੇਸ਼ਾਨ ਰਹਿੰਦਾ ਸੀਗਾ। ਤੇ ਦੱਸਦਾ ਹੈ ਕਿ ਜਦੋਂ ਮੈਂ ਆਪਣੀ ਅੱਗੇ ਦੀ ਪੜ੍ਹਾਈ ਦੇ ਦਿੱਲੀ ਗਿਆ ਤਾਂ ਉੱਥੇ ਜਾ ਕੇ ਜਿਹੜੀ ਮੇਰੀ ਮੁਲਾਕਾਤ ਹੁੰਦੀ ਹੈ ਕਾਰਤਿਕ ਨਾਮ ਦੇ ਮੁੰਡੇ ਨਾਲ। ਇਹ ਕਾਰਤਿਕ ਨਾਮ ਦਾ ਮੁੰਡਾ ਹੈ ਜਿਹੜਾ ਇਹ ਉੱਤਰਾਖੰਡ ਤੋਂ ਬਿਲੋਂਗ ਕਰਦਾ ਸੀਗਾ ਤੇ ਇਹਦੇ ਨਾਲ ਜਦੋਂ ਮੇਰੀ ਮੁਲਾਕਾਤ ਹੁੰਦੀ ਹੈ ਤਾਂ ਉਹ ਵੀ ਮੇਰੇ ਵਰਗਾ ਹੀ ਸੀਗਾ ਤੇ ਸਾਡੀ ਆਪਸ 'ਚ ਦੋਸਤੀ ਹੋ ਜਾਂਦੀ ਹੈ ਤੇ ਦੋਸਤੀ ਇੰਨੀ ਗਹਿਰੀ ਹੋ ਜਾਂਦੀ ਹੈ ਕਿ ਹੁਣ ਮੈਂ ਉਹ ਤੋਂ ਬਿਨਾਂ ਬਿਲਕੁਲ ਨਹੀਂ ਸੀ ਰਹਿ ਸਕਦਾ। ਤੇ ਦੱਸਦਾ ਹੈ ਕਿ ਮੈਂ ਇੱਥੇ ਆਪਣੀ ਖੁੱਲ੍ਹ ਕੇ ਲਾਈਫ ਜੀ ਰਿਹਾ ਸੀ ਦਿੱਲੀ ਵਿੱਚ, ਮੈਨੂੰ ਕੋਈ ਪਰੇਸ਼ਾਨੀ ਨਹੀਂ ਸੀ, ਇੱਥੇ ਮੈਨੂੰ ਛੁਪਾਉਣਾ ਨਹੀਂ ਸੀ ਪੈਂਦਾ ਕਿ ਮੈਂ ਗੇ ਹਾਂ। ਇੱਥੇ ਅਸੀਂ ਖੁੱਲ੍ਹ ਕੇ ਇੱਕ ਦੂਸਰੇ ਦੇ ਨਾਲ ਹੈ ਜਿਹੜਾ ਟਾਈਮ ਸਪੈਂਡ ਕਰਦੇ ਸੀਗੇ, ਮਿਲਦੇ ਸੀਗੇ, ਇੰਜੋਏ ਕਰਦੇ ਸੀਗੇ। ਇੱਥੇ ਸਾਡੀ ਆਪਣੀ ਇੱਕ ਦੁਨੀਆ ਸੀਗੀ। ਤੇ ਦੱਸਦਾ ਹੈ ਕਿ ਜਦੋਂ ਮੈਂ ਰੋਹਤਕ ਜਾਂਦਾ ਸੀ ਤਾਂ ਫਿਰ ਉਹੀ ਸਭ ਕੁਝ।
ਤੇ ਹੁਣ ਇਹ ਦੱਸਦਾ ਕਿ ਇੱਕ ਵਾਰੀ ਮੈਂ ਰੋਹਤਕ ਗਿਆ ਤਾਂ ਉੱਥੇ ਹੈ ਮੈਂ ਇੱਕ ਦਿਨ ਗਲਤੀ ਦੇ ਨਾਲ ਆਪਣਾ ਫੋਨ ਘਰ ਭੁੱਲ ਗਿਆ, ਤਾਂ ਉਹ ਮੇਰੀ ਭੈਣ ਨੇ ਜਦੋਂ ਮੇਰਾ ਫੋਨ ਹੈ ਜਿਹੜਾ ਉਹ ਚੈੱਕ ਕੀਤਾ ਤਾਂ ਉਹਨੂੰ ਪਤਾ ਚੱਲ ਗਿਆ ਕਿ ਮੇਰੇ ਕਿਸੇ ਮੁੰਡੇ ਦੇ ਨਾਲ ਰਿਲੇਸ਼ਨ ਆ, ਤੇ ਉਹਨੇ ਇਹ ਸਾਰੀਆਂ ਗੱਲਾਂ ਸੀਗੀਆਂ ਜੋ ਮੇਰੀ ਮਾਂ ਨੂੰ ਦੱਸਤੀਆਂ ਤੇ ਮੇਰੇ ਪਿਤਾ ਨੂੰ ਦੱਸਤੀਆਂ। ਉਸ ਤੋਂ ਬਾਅਦ ਉਹ ਮੇਰੇ ਤੇ ਰੋਕ ਟੋਕ ਕਰਨ ਲੱਗ ਗਏ। ਉਹਨਾਂ ਨੇ ਮੇਰਾ ਦਿੱਲੀ ਜਾਣਾ ਜਿਹੜਾ ਉਹ ਬੰਦ ਕਰਤਾ, ਮੇਰਾ ਫੋਨ ਵੀ ਮੇਰੇ ਤੋਂ ਲੈ ਲਿਆ ਤੇ ਮੈਨੂੰ ਖਰਚਾ ਵੀ ਨਹੀਂ ਸੀ ਦਿੰਦੇ। ਤੇ ਮੈਂ ਹੁਣ ਇਹ ਜਿਹੜਾ ਰੋਹਤਕ 'ਚ ਕੈਦ ਹੋ ਕੇ ਰਹਿ ਗਿਆ ਸੀਗਾ। ਤੇ ਹੁਣ ਇਹ ਅੱਗੇ ਦੱਸਦਾ ਹੈ ਕਿ ਮੈਂ ਉਹਨਾਂ ਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਜਦੋਂ ਮੈਂ ਉਹਨਾਂ ਨੂੰ ਨਹੀਂ ਸਮਝਾ ਸਕਿਆ ਤਾਂ ਮੈਨੂੰ ਉੱਥੇ ਘੁਟਣ ਮਹਿਸੂਸ ਹੋਣੀ ਸ਼ੁਰੂ ਹੋ ਗਈ। ਮੈਂ ਆਪਣੇ ਪਿਤਾ ਜੀ ਨੂੰ ਕਿਹਾ ਕਿ ਮੈਂ ਆਪਣੀ ਲਾਈਫ ਹੈ ਜਿਹੜਾ ਆਹ ਕਾਰਤਿਕ ਦੇ ਨਾਲ ਹੈ ਜਿਹੜਾ ਜੀਣਾ ਚਾਹੁੰਦਾ ਹਾਂ, ਪਰ ਮੇਰੇ ਪਿਤਾ ਜੀ ਨੇ ਮੈਨੂੰ ਬਹੁਤ ਮਾਰਿਆ, ਬਹੁਤ ਕੁੱਟਿਆ ਮੈਨੂੰ। ਤੇ ਉਸ ਤੋਂ ਬਾਅਦ ਇਸ ਅਭਿਸ਼ੇਕ ਨੇ ਕੀ ਕੀਤਾ, ਅਗਲੇ ਹੀ ਦਿਨ ਜਾ ਕੇ ਆਪਣੀ ਛਾਤੀ ਦੇ ਉੱਪਰ ਹੈ ਜਿਹੜਾ ਉਹ ਕਾਰਤਿਕ ਦਾ ਨਾਮ ਲਿਖਵਾ ਲਿਆ। ਹੁਣ ਇਹਦੇ ਪਿਤਾ ਜੀ ਨੂੰ ਫਿਰ ਬਹੁਤ ਗੁੱਸਾ ਆਇਆ, ਪਰ ਉਹ ਹੁਣ ਕੀ ਕਰ ਸਕਦੇ ਸੀਗੇ, ਉਹ ਵੀ ਅੰਦਰ ਹੀ ਅੰਦਰ ਹੁਣ ਪਰੇਸ਼ਾਨ ਰਹਿਣਾ ਸ਼ੁਰੂ ਹੋ ਗਏ। ਹੁਣ ਇਸ ਤੋਂ ਬਾਅਦ ਉਹਦੀ ਜਿਹੜੀ ਅਭਿਸ਼ੇਕ ਦੀ ਮਾਂ ਸੀਗੀ ਉਹ ਕੀ ਕਰਦੀ ਹੈ, ਉਹਨਾਂ ਦੀ ਨਾਨੀ ਨੂੰ ਬੁਲਾਉਂਦੀ ਹੈ, ਕਿਉਂਕਿ ਜਿਹੜਾ ਇਹ ਅਭਿਸ਼ੇਕ ਸੀਗਾ ਆਪਣੀ ਨਾਨੀ ਦੇ ਬਹੁਤ ਹੀ ਕਰੀਬ ਹੁੰਦਾ ਆ। ਉਹਨਾਂ ਨੂੰ ਲੱਗਦਾ ਹੈ ਕਿ ਨਾਨੀ ਆ ਕੇ ਸਮਝਾਏਗੀ ਤਾਂ ਸ਼ਾਇਦ ਇਹ ਜਿਹੜਾ ਅਭਿਸ਼ੇਕ ਆ ਉਹ ਸਮਝ ਜਾਏ। ਪਰ ਅਭਿਸ਼ੇਕ ਨੇ ਉਹਨਾਂ ਦੀ ਵੀ ਇਨਸਲਟ ਕੀਤੀ, ਉਹਨਾਂ ਨੂੰ ਇਹ ਜਿਹੜਾ ਉਹ ਗੁੱਸੇ ਹੋਇਆ। ਹੁਣ ਸਾਰੇ ਪਰੇਸ਼ਾਨ ਸੀਗੇ ਤੇ ਇਹ ਜਿਹੜਾ ਅਭਿਸ਼ੇਕ ਸੀਗਾ ਕਹਿੰਦਾ ਕਿ ਮੈਨੂੰ ਆਪਣੀ ਭੈਣ ਤੇ ਬਹੁਤ ਗੁੱਸਾ ਆ ਰਿਹਾ ਸੀਗਾ, ਕਿਉਂਕਿ ਉਹਨੇ ਮੇਰਾ ਜਿਹੜਾ ਸੱਚ ਆ ਉਹ ਮੇਰੇ ਘਰ 'ਚ ਦੱਸਤਾ ਸੀਗਾ, ਜਿਹਦੇ ਕਰਕੇ ਮੈਨੂੰ ਇੰਨੀਆਂ ਮੁਸ਼ਕਲਾਂ ਦਾ ਸਾਹਮਣਾ ਜਿਹੜਾ ਉਹ ਕਰਨਾ ਪੈ ਰਿਹਾ ਸੀਗਾ। ਹੁਣ ਇਹ ਜਿਹੜਾ ਅਭਿਸ਼ੇਕ ਸੀਗਾ ਹੁਣ ਇਹ ਕਈ ਕਈ ਦਿਨ ਘਰੋਂ ਗਾਇਬ ਰਹਿੰਦਾ, ਬਿਨਾਂ ਆਪਣੇ ਘਰ ਵਾਲਿਆਂ ਨੂੰ ਦੱਸੇ ਕਿ ਮੈਂ ਕਿੱਥੇ ਜਾ ਰਿਹਾ ਹਾਂ। ਹੁਣ ਘਰ ਵਾਲੇ ਇੱਧਰ ਅਲੱਗ ਤੋਂ ਪਰੇਸ਼ਾਨ ਸੀਗੇ ਕਿ ਇਹ ਸਾਡਾ ਹੱਸਦਾ ਖੇਡਦਾ ਪਰਿਵਾਰ ਸੀਗਾ, ਇਹਨੂੰ ਕਿਹਦੀ ਨਜ਼ਰ ਲੱਗ ਗਈ। ਹੁਣ ਇਹ ਅਭਿਸ਼ੇਕ ਸੀਗਾ ਜਿਹੜਾ ਇਹ ਪੱਚੀ ਅਗਸਤ ਨੂੰ ਘਰੋਂ ਜਾਂਦਾ ਆ ਤੇ ਦਿੱਲੀ ਹਾਈਵੇ ਤੇ ਇੱਕ ਹੋਟਲ ਹੁੰਦਾ ਹੈ, ਉੱਥੇ ਜਾ ਕੇ ਰੁਕਦਾ ਆ। ਤੇ ਦੂਜੇ ਪਾਸੇ ਉਹ ਜਿਹੜਾ ਇਹਦਾ ਬॉयਫ੍ਰੈਂਡ ਹੁੰਦਾ ਆ, ਜਿਹੜਾ ਕਾਰਤਿਕ ਨਾਮ ਦਾ ਮੁੰਡਾ ਉੱਤਰਾਖੰਡ ਤੋਂ, ਉਹ ਵੀ ਇਹ ਜਿਹੜਾ ਉਹ ਇਹ ਹੋਟਲ 'ਚ ਆ ਜਾਂਦਾ ਆ। ਤੇ ਦੋਨੋਂ ਜਣੇ ਆ ਜਿਹੜੇ ਉਹ ਤਿੰਨ ਦਿਨ ਲਗਾਤਾਰ ਉੱਥੇ ਇਕੱਠੇ ਰਹਿੰਦੇ ਆ। ਤੇ ਅਭਿਸ਼ੇਕ ਕਾਰਤਿਕ ਨੂੰ ਕਹਿੰਦਾ ਆ ਕਿ ਮੈਂ ਤੇਰੇ ਬਿਨਾਂ ਹੁਣ ਨਹੀਂ ਰਹਿ ਸਕਦਾ, ਮੈਨੂੰ ਆਪਣੇ ਘਰ 'ਚ ਘੁਟਣ ਹੁੰਦੀ ਹੈ, ਮੈਨੂੰ ਸਮਝ ਨਹੀਂ ਆ ਰਿਹਾ ਕਿ ਮੈਂ ਕੀ ਕਰਾਂ, ਅਗਰ ਮੇਰੀ ਲਾਈਫ ਇੱਦਾਂ ਹੀ ਚੱਲਦੀ ਰਹੀ ਤਾਂ ਮੈਂ ਆਪਣੇ ਆਪ ਨੂੰ ਖਤਮ ਕਰ ਲੈਣਾ ਆ। ਹੁਣ ਕਾਰਤਿਕ ਉਹਨੂੰ ਸਮਝਾਉਂਦਾ ਆ ਕਿ ਤੈਨੂੰ ਆਪਣੀ ਲਾਈਫ ਖਤਮ ਕਰਨ ਦੀ ਲੋੜ ਨਹੀਂ, ਤੂੰ ਚੰਗੀ ਤਰ੍ਹਾਂ ਸੋਚ ਕਿ ਤੂੰ ਕੀ ਕਰਨਾ ਆ। ਹੁਣ ਇਸ ਤੋਂ ਬਾਅਦ ਜਦੋਂ ਉਹਨੂੰ ਕਾਰਤਿਕ ਸਮਝਾਉਂਦਾ ਆ ਤੇ ਉਹ ਆਪਣੇ ਘਰ ਵਾਪਸ ਚਲਾ ਜਾਂਦਾ ਆ। ਹੁਣ ਇਹ ਸਤਾਈ ਅਗਸਤ ਨੂੰ ਸਵੇਰੇ ਅੱਠ ਵਜੇ ਆਪਣੇ ਘਰ ਜਾਂਦਾ ਆ, ਅੱਠ ਵਜੇ ਘਰ ਜਾਂਦਾ ਆ ਤੇ ਆਪਣੇ ਘਰਦਿਆਂ ਨਾਲ ਜਿਹੜਾ ਉਹ ਹਸੀ ਖੁਸ਼ੀ ਬ੍ਰੇਕਫਾਸਟ ਕਰਦਾ ਆ। ਤੇ ਜਦੋਂ ਇਹ ਬ੍ਰੇਕਫਾਸਟ ਕਰ ਰਹੇ ਹੁੰਦੇ ਆ, ਸਵੇਰ ਦਾ ਨਾਸ਼ਤਾ, ਤੇ ਇਹ ਆਪਣੇ ਪਿਤਾ ਜੀ ਨੂੰ ਕਹਿੰਦਾ ਆ ਕਿ ਤੁਸੀਂ ਮੈਨੂੰ ਕੁਝ ਪੈਸੇ ਦੇ ਦਿਓ, ਮੈਂ ਆਪਣਾ ਇਹ ਜਿਹੜਾ ਜੈਂਡਰ ਚੇਂਜ ਕਰਵਾਉਣਾ ਆ ਤੇ ਉਸ ਤੋਂ ਬਾਅਦ ਜਿਹੜਾ ਮੈਂ ਕਾਰਤਿਕ ਦੇ ਨਾਲ ਹਮੇਸ਼ਾ ਹਮੇਸ਼ਾ ਲਈ ਕਿਸੇ ਹੋਰ ਕੰਟਰੀ ਚਲਾ ਜਾਵਾਂਗਾ, ਮੈਂ ਇੱਥੇ ਨਹੀਂ ਰਹਾਂਗਾ। ਪਰ ਇਹਦੇ ਜਿਹੜੇ ਪਿਤਾ ਜੀ ਹੁੰਦੇ ਉਹਨੂੰ ਪੈਸੇ ਦੇਣ ਤੋਂ ਮਨਾ ਕਰ ਦਿੰਦੇ ਆ ਤੇ ਇਸ ਸਰਜਰੀ ਦੇ ਲਈ ਜਿਹੜਾ ਕੁੱਲ ਮਿਲਾ ਕੇ ਪੰਜ ਲੱਖ ਦਾ ਖਰਚਾ ਆਉਣਾ ਸੀਗਾ, ਜੋ ਅਭਿਸ਼ੇਕ ਕੋਲ ਨਹੀਂ ਸੀ। ਉਹਨੇ ਆਪਣੇ ਜਦੋਂ ਪਿਤਾ ਜੀ ਤੋਂ ਮੰਗੇ, ਜਦੋਂ ਉਹਨਾਂ ਨੇ ਜਵਾਬ ਦੇ ਦਿੱਤਾ ਤੇ ਇਹਨੂੰ ਬਹੁਤ ਗੁੱਸਾ ਆਇਆ। ਉਸ ਤੋਂ ਬਾਅਦ ਇਹ ਜਿਹੜੇ ਇਹਦੇ ਪਿਤਾ ਜੀ ਆ ਜਿਹੜੇ ਉਹ ਤਾਂ ਘਰੋਂ ਚਲੇ ਜਾਂਦੇ ਆ ਪ੍ਰਦੀਪ ਮਲਿਕ। ਹੁਣ ਘਰ 'ਚ ਸੀਗੇ ਜਿਹੜੇ ਉਹ ਤਿੰਨ ਮੈਂਬਰ ਹੁੰਦੇ ਆ, ਇੱਕ ਅਭਿਸ਼ੇਕ ਦੀ ਮਾਂ, ਭੈਣ ਤੇ ਇੱਕ ਇਹਨਾਂ ਦੀ ਨਾਨੀ। ਤੇ ਇਸ ਤੋਂ ਬਾਅਦ ਕੀ ਹੁੰਦਾ ਆ, ਅਭਿਸ਼ੇਕ ਨੂੰ ਉਸ ਟਾਈਮ ਬਹੁਤ ਗੁੱਸਾ ਆਉਂਦਾ ਆ ਤੇ ਅਭਿਸ਼ੇਕ ਉਹੀ ਪਿਸਟਲ ਹੈ ਜਿਹੜੀ ਉਹ ਕੱਢਦਾ ਆ ਤੇ ਸਭ ਤੋਂ ਪਹਿਲਾਂ ਜਿਹੜਾ ਆ ਆਪਣੀ ਭੈਣ ਦੇ ਕਮਰੇ 'ਚ ਜਾਂਦਾ ਆ, ਜਿੱਥੇ ਇਹਦੀ ਭੈਣ ਹੈ ਜਿਹੜੀ ਟੀਵੀ ਵੇਖ ਰਹੀ ਹੁੰਦੀ ਹੈ। ਹੁਣ ਇਹ ਜਦੋਂ ਆਪਣੇ ਭੈਣ ਦੇ ਕਮਰੇ 'ਚ ਜਾਂਦਾ ਆ ਤਾਂ ਉੱਥੇ ਜਾ ਕੇ ਉਹਦੇ ਜਿਹੜਾ ਟੀਵੀ ਦਾ ਜਿਹੜੀ ਆਵਾਜ਼ ਹੈ ਉਹ ਉੱਚੀ ਕਰ ਦਿੰਦਾ ਆ ਤੇ ਉਸ ਤੋਂ ਬਾਅਦ ਜਿਹੜਾ ਇਹ ਜਿਹੜੀ ਨਾਲ ਇਹਨੇ ਗਨ ਰੱਖੀ ਹੁੰਦੀ ਹੈ ਉਹਦੇ ਨਾਲ ਆਪਣੀ ਭੈਣ ਤੇ ਜਿਹੜਾ ਇੱਕ ਗੋਲੀ ਚਲਾ ਦਿੰਦਾ ਆ। ਉਹਦੀ ਸਿੱਧੀ ਮੱਥੇ ਦੇ ਉੱਪਰ ਗੋਲੀ ਮਾਰਦਾ ਆ ਉਹਨੂੰ ਤੇ ਉਹ ਜਿਹੜੀ ਉੱਥੇ ਖਤਮ ਹੋ ਜਾਂਦੀ ਆ। ਉਸ ਤੋਂ ਬਾਅਦ ਇਹ ਕੀ ਕਰਦਾ ਆ, ਆਪਣੀ ਨਾਨੀ ਦੇ ਕਮਰੇ 'ਚ ਜਾਂਦਾ ਆ। ਉੱਥੇ ਇਹਦੀ ਨਾਨੀ ਬੈਠੀ ਹੁੰਦੀ ਹੈ ਤੇ ਆਪਣੀ ਨਾਨੀ ਨੂੰ ਕਹਿੰਦਾ ਹੈ ਕਿ ਨਾਨੀ, ਤੁਹਾਨੂੰ ਮੇਰਾ ਸਾਥ ਦੇਣਾ ਚਾਹੀਦਾ ਸੀਗਾ, ਪਰ ਤੁਸੀਂ ਹੈ ਜਿਹੜੀ ਉਹ ਮੇਰੀ ਫੈਮਿਲੀ ਦੀ ਸਾਈਡ ਲਈ, ਤੁਹਾਨੂੰ ਇਹ ਜਿਹੜਾ ਉਹਨਾਂ ਨੂੰ ਸਮਝਾਉਣਾ ਚਾਹੀਦਾ ਸੀ। ਉਹਦੀ ਨਾਨੀ ਨੇ ਜਦੋਂ ਉਹਨੂੰ ਸਮਝਾਉਣ ਦੀ ਦੁਬਾਰਾ ਕੋਸ਼ਿਸ਼ ਕੀਤੀ ਤਾਂ ਉਹਨੇ ਉਹੀ ਪਿਸਟਲ ਹੈ ਜਿਹੜੀ ਦੁਬਾਰਾ ਕੱਢੀ ਤੇ ਹੁਣ ਨਾਨੀ ਤੇ ਵੀ ਇਹ ਜਿਹੜੀਆਂ ਉਹ ਦੋ ਗੋਲੀਆਂ ਚਲਾਈਆਂ। ਹੁਣ ਇਸ ਤੋਂ ਬਾਅਦ ਹੈ ਜਿਹੜਾ ਇਹਦੀ ਜਿਹੜੀ ਮਾਂ ਸੀਗੀ ਬਬਲੀ, ਉਹ ਨੀਚੇ ਕਿਚਨ 'ਚ ਖਾਣਾ ਬਣਾ ਰਹੀ ਹੁੰਦੀ ਹੈ। ਜਦੋਂ ਉਹਨੂੰ ਗੋਲੀ ਚੱਲਣ ਦੀ ਆਵਾਜ਼ ਆਉਂਦੀ ਹੈ ਤਾਂ ਉੱਪਰ ਇਹਦੀ ਨਾਨੀ ਦੇ ਕਮਰੇ 'ਚ ਆਉਂਦੀ ਹੈ। ਜਿੱਦਾਂ ਹੀ ਉਹ ਕਮਰੇ 'ਚ ਐਂਟਰ ਹੁੰਦੀ ਹੈ, ਇਹ ਅਭਿਸ਼ੇਕ ਉਹਨਾਂ ਤੇ ਵੀ ਇੱਕ ਗੋਲੀ ਚਲਾ ਦਿੰਦਾ ਆ। ਹੁਣ ਇਹਦੀ ਜਿਹੜੀ ਮਾਂ ਸੀਗੀ ਉਹ ਵੀ ਇਹ ਜਿਹੜੀ ਮੌਕੇ ਤੇ ਦਮ ਤੋੜ ਦਿੰਦੀ ਹੈ। ਹੁਣ ਇਸ ਤੋਂ ਬਾਅਦ ਇਹਦੇ ਜਿਹੜੇ ਪਿਤਾ ਜੀ ਹੁੰਦੇ ਆ ਉਹ ਬਾਹਰ ਗਏ ਹੁੰਦੇ ਆ। ਜਦੋਂ ਕੁਛ ਦੇਰ ਬਾਅਦ ਉਹ ਘਰ ਵਾਪਸ ਆਉਂਦੇ ਆ ਤਾਂ ਉਹ ਜਿਹੜਾ ਆਪਣੀ ਵਾਈਫ ਨੂੰ ਆਵਾਜ਼ ਲਾਉਂਦੇ ਆ ਬਬਲੀ ਨੂੰ, ਤੇ ਜਦੋਂ ਉਹ ਕੋਈ ਜਵਾਬ ਨਹੀਂ ਦਿੰਦੀ ਤਾਂ ਇਹ ਵੇਖਦਾ ਆ ਉਹਨਾਂ ਨੂੰ ਜਾ ਕੇ ਉੱਪਰ। ਤੇ ਜਦੋਂ ਇਹ ਉੱਪਰ ਜਾਂਦਾ ਆ, ਪਹਿਲਾਂ ਆਪਣੀ ਬੇਟੀ ਦੇ ਕਮਰੇ 'ਚ ਜਾਂਦਾ ਆ ਤੇ ਜਦੋਂ ਆਪਣੀ ਬੇਟੀ ਦੇ ਕਮਰੇ 'ਚ ਜਾ ਕੇ ਦੇਖਦਾ ਉਹ ਫਰਸ਼ ਤੇ ਡਿੱਗੀ ਹੁੰਦੀ ਆ। ਫਿਰ ਇਹ ਆਪਣੀ ਵਾਈਫ ਦੇ ਕਮਰੇ 'ਚ ਜਾਂਦਾ ਹੈ ਤਾਂ ਵੇਖਦਾ ਹੈ ਕਿ ਉਹਨਾਂ ਨੂੰ ਵੀ ਗੋਲੀਆਂ ਲੱਗੀਆਂ ਹੈ, ਤਾਂ ਉਹ ਉੱਥੇ ਮਰ ਚੁੱਕੀਆਂ ਸੀਗੀਆਂ ਉਸ ਟਾਈਮ ਤੱਕ ਜਦੋਂ ਉਹਨੇ ਚੈੱਕ ਕੀਤਾ। ਤਾਂ ਹੁਣ ਇਸ ਤੋਂ ਬਾਅਦ ਕੀ ਹੁੰਦਾ ਆ, ਜਦ ਅਭਿਸ਼ੇਕ ਹੈ ਜਿਹੜਾ ਆਪਣੇ ਪਿਤਾ ਜੀ ਦੀ ਆਵਾਜ਼ ਸੁਣ ਕੇ ਉਹਨਾਂ ਦੇ ਕੋਲ ਆ ਜਾਂਦਾ ਆ ਉਹੀ ਗਨ ਲੈ ਕੇ। ਹੁਣ ਉਹ ਕੀ ਕਰਦਾ ਆ, ਤਿੰਨ ਗੋਲੀਆਂ ਚਲਾਉਂਦਾ ਆ। ਦੋ ਤਾਂ ਉਹਨਾਂ ਦੇ ਮੂੰਹ ਤੇ ਚਲਾਈਆਂ ਸੀਗੀਆਂ ਗੋਲੀਆਂ ਉਹਨੇ ਤੇ ਇੱਕ ਹੈ ਜਿਹੜੀ ਆਪਣੇ ਪਿਤਾ ਦੀ ਛਾਤੀ 'ਚ ਮਾਰੀ ਸੀਗੀ ਗੋਲੀ। ਤਿੰਨ ਗੋਲੀਆਂ ਟੋਟਲ ਇਹਨੇ ਉੱਥੇ ਆਪਣੇ ਪਿਤਾ ਜੀ ਨੂੰ ਮਾਰੀਆਂ, ਜਿਹਦੇ ਕਰਕੇ ਮੌਕੇ ਤੇ ਹੀ ਇਹਨਾਂ ਦੇ ਪਿਤਾ ਜੀ ਪ੍ਰਦੀਪ ਮਲਿਕ ਦੀ ਮੌਤ ਹੋ ਜਾਂਦੀ ਹੈ।
ਤੇ ਉਸ ਤੋਂ ਬਾਅਦ ਇਹ ਦੱਸਦਾ ਆ ਕਿ ਕਿ ਤਕਰੀਬਨ ਉਸ ਟਾਈਮ ਗਿਆਰਾਂ ਕੁ ਵਜੇ ਦਾ ਟਾਈਮ ਹੋ ਚੁੱਕਿਆ ਸੀਗਾ ਤੇ ਮੈਂ ਘਰੋਂ ਇਹ ਜਿਹੜਾ ਉਹ ਬਾਹਰ ਨਿਕਲ ਗਿਆ ਤੇ ਮੈਂ ਆਪਣੇ ਦੋਸਤਾਂ ਦੇ ਨਾਲ ਜਾ ਕੇ ਪਾਰਟੀ ਕੀਤੀ, ਇੰਜੋਏ ਕੀਤਾ ਉਹਨਾਂ ਦੇ ਨਾਲ ਜਾ ਕੇ ਉਸੇ ਹੋਟਲ 'ਚ ਹੀ ਜਿੱਥੇ ਕਾਰਤਿਕ ਰੁਕਿਆ ਹੋਇਆ ਸੀਗਾ। ਇਹਨਾਂ ਸਾਰਿਆਂ ਨੇ ਉੱਥੇ ਪਾਰਟੀ ਦਾ ਪਲਾਨ ਬਣਾਇਆ, ਉੱਥੇ ਜਾ ਕੇ ਪਾਰਟੀ ਕੀਤੀ ਤੇ ਫਿਰ ਮੈਂ ਇਹ ਸਾਰਾ ਜੋ ਵੀ ਇਹਨੇ ਡਰਾਮਾ ਕੀਤਾ ਸੀਗਾ ਇਹ ਕ੍ਰੀਏਟ ਕੀਤਾ। ਤੇ ਇਹਦਾ ਜਿਹੜਾ ਮੇਲ ਗੇ ਪਾਰਟਨਰ ਹੁੰਦਾ ਆ ਉਹਨੂੰ ਵੀ ਅਰੈਸਟ ਕੀਤਾ ਜਾਂਦਾ ਆ, ਉਹ ਤੋਂ ਪੁੱਛਤਾਛ ਕੀਤੀ ਜਾਂਦੀ ਹੈ, ਪਰ ਉਹ ਇੱਥੇ ਦੱਸਦਾ ਹੈ ਕਿ ਇਹਨੇ ਕਤਲ ਕਰਨੇ ਸੀਗੇ, ਉਹਦੇ ਬਾਰੇ ਮੈਨੂੰ ਕੋਈ ਜਾਣਕਾਰੀ ਨਹੀਂ ਸੀ। ਤੇ ਹੁਣ ਇੱਥੇ ਅਭਿਸ਼ੇਕ ਵੀ ਕਹਿੰਦਾ ਹੈ ਕਿ ਇਹਨੂੰ ਇਹਦੇ ਬਾਰੇ ਕੁਝ ਨਹੀਂ ਸੀ ਪਤਾ, ਇਸ ਲਈ ਪੁਲਿਸ ਹੈ ਜਿਹੜੀ ਉਹਨੂੰ ਛੱਡ ਦਿੰਦੀ ਹੈ। ਤੇ ਇਸ ਤੋਂ ਬਾਅਦ ਜਿਹੜਾ ਅਭਿਸ਼ੇਕ ਆ, ਹੁਣ ਤੱਕ ਜਿੰਨੀ ਵੀ ਅਪਡੇਟ ਮਿਲੀ ਆ ਉਹਦੇ ਅਕੋਰਡਿੰਗ ਉਹ ਹਾਲੇ ਤੱਕ ਜੇਲ੍ਹ 'ਚ ਆਪਣੀ ਸਜ਼ਾ ਕੱਟ ਰਿਹਾ ਆ। ਸਾਨੂੰ ਆਪਣੀ ਜ਼ਿੰਦਗੀ ਆਪਣੇ ਤਰੀਕੇ ਦੇ ਨਾਲ ਜੀਣ ਦਾ ਪੂਰਾ ਹੱਕ ਆ, ਪਰ ਇਹਦਾ ਮਤਲਬ ਇਹ ਨਹੀਂ ਕਿ ਆਪਣੀ ਜ਼ਿੰਦਗੀ ਆਪਣੇ ਤਰੀਕੇ ਦੇ ਨਾਲ ਜੀਣ ਦੇ ਲਈ ਆਪਾਂ ਕਿਸੇ ਦੀ ਜਾਨ ਲੈ ਲਈਏ, ਆਪਣੀ ਫੈਮਿਲੀ ਮੈਂਬਰਸ ਤੱਕ ਦੀ ਜਾਨ ਲੈ ਲਈਏ। ਇਹਦਾ ਆਪਾਂ ਨੂੰ ਕਿਸੇ ਨੇ ਕੋਈ ਹੱਕ ਨਹੀਂ ਦਿੱਤਾ। ਤੇ ਇਹ ਸੀਗੀ ਅੱਜ ਦੀ ਕਹਾਣੀ। ਤੁਹਾਨੂੰ ਕਹਾਣੀ ਕਿਵੇਂ ਦੀ ਲੱਗੀ ਸਾਨੂੰ ਜ਼ਰੂਰ ਦੱਸਿਓ। ਮਿਲਦੇ ਹਾਂ ਕੱਲ੍ਹ ਇੱਕ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਧੰਨਵਾਦ।